ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਇੱਕ ਬੰਦ ਮੈਂ ਆਪ ਜੀ ਨਾਲ ਸ਼ੇਅਰ ਕਰਾਂਗਾ ਜੋ ਕਿ ਗਉੜੀ ਮਹੱਲਾ ਪੰਜਵਾਂ ਵਿੱਚ ਹੈ। ਉਹ ਉਸ ਦੀ ਸ਼ੁਰੂਆਤ ਇਸ ਤਰ੍ਹਾਂ ਹੁੰਦੀ ਹੈ, ਸੁਨ ਸਖੀਏ ਮਿਲ ਉਦਮ ਕਰੇਹਾ ਮਨਾਏ ਲੈ ਹਰ ਕੰਤੇ। ਹੇ ਮੇਰੀ ਸਖੀ ਸਹੇਲੀ, ਇਹ ਸ਼ਬਦ ਹਰੇਕ ਲਈ ਹੈ, ਸਿਰਫ ਔਰਤ ਲਈ ਹੀ ਨਹੀਂ ਸਮਝਣਾ। ਸੋ ਸਹੇਲੀ ਆਪਣੀ ਸਹੇਲੀ ਨੂੰ ਕਹਿੰਦੀ ਹੈ ਕਿ ਆ ਜਾ, ਆਪਾਂ ਇੱਕ ਉਪਰਾਲਾ ਕਰੀਏ, ਇੱਕ ਉਦਮ ਕਰੀਏ। ਸਹੇਲੀ ਕਹਿੰਦੀ ਉਹ ਕਿਹੜਾ? ਉਹ ਇਹ ਕਿ ਅਸੀਂ ਆਪਣੇ ਮਾਲਕ ਨੂੰ ਖੁਸ਼ ਕਰ ਲਈਏ। ਉਹ ਕਹਿੰਦੀ ਦਿਲ ਤਾਂ ਮੇਰਾ ਵੀ ਕਰਦਾ ਹੈ ਕਿ ਖੁਸ਼ ਕਰਾਂ, ਪਰ ਮੇਰੇ ਕੋਲ ਤਾਂ ਕੋਈ ਉਪਾਅ ਜਾਂ ਕੋਈ ਨੁਸਖਾ, ਕੋਈ ਮੰਤਰ ਮੇਰੇ ਕੋਲ ਤਾਂ ਕੁਝ ਨਹੀਂ ਹੈਗਾ, ਜੇ ਤੈਨੂੰ ਪਤਾ ਤਾਂ ਦੱਸ। ਉਹ ਕਹਿੰਦੀ ਮੈਨੂੰ ਤਾਂ ਇੱਕ ਇੱਕ ਠਗੋਰੀ ਦਾ ਪਤਾ ਲੱਗਾ। ਉਹ ਕੀ ਹੈ? ਮਾਨ ਤਿਆਗ ਕਰ ਭਗਤ ਠਗੋਰੀ ਮੋਹ ਸਾਧੂ ਮੰਤੈ। ਉਹ ਠਗੋਰੀ, ਠਗੋਰੀ ਦਾ ਮਤਲਬ ਹੁੰਦਾ ਕਿ ਉਹ ਬੂਟੀ ਜਿਸ ਨੂੰ ਲੋਕ ਸੁੰਘਾ ਕੇ ਰਾਹ ਵਿੱਚ ਲੁੱਟ ਲੈਂਦੇ ਹਨ। ਅੱਛਾ, ਤੇ ਉਹ ਠਗੋਰੀ ਕਿੱਥੇ ਹੈ? ਉਹ ਠਗੋਰੀ ਪਾਉਣ ਲਈ ਇੱਕ ਸ਼ਰਤ ਪੂਰੀ ਕਰਨੀ ਪੈਂਦੀ ਹੈ ਤੇ ਉਹ ਠਗੋਰੀ Guru ਕੋਲ ਹੈ। ਉਹ ਬੂਟੀ ਦਾ ਨਾਮ ਹੈ ਭਗਤੀ। ਮਤਲਬ Guru ਜੋ ਉਪਦੇਸ਼ ਦੇਵੇ ਉਸ ਦੇ ਦੱਸੇ ਰਾਹ ਤੇ ਚੱਲਣਾ। ਜੇ ਆਪਾਂ Guru ਦੇ ਦੱਸੇ ਰਾਹ ਤੇ ਟੁਰੀਏ ਤਾਂ ਮਾਲਕ ਨੂੰ ਮੋਹ ਸਕਦੇ ਹਾਂ, ਉਸ ਨੂੰ ਪਾ ਸਕਦੇ ਹਾਂ। ਪਰ ਜੋ ਸ਼ਰਤ ਹੈ ਉਹ ਇਹ ਹੈ ਕਿ ਅਹੰਕਾਰ ਨੂੰ ਸਭ ਤੋਂ ਪਹਿਲਾਂ ਛੱਡਣਾ ਪੈਂਦਾ ਹੈ ਤੇ ਫਿਰ ਉਹ ਠਗੋਰੀ ਮਤਲਬ Guru ਦੇ ਉਪਦੇਸ਼ ਰੂਪੀ ਭਗਤੀ ਕੰਮ ਕਰਦੀ ਹੈ। ਅੱਛਾ, ਚੱਲ ਫਿਰ ਆਪਾਂ Guru ਜੀ ਦੇ ਦੱਸੇ ਰਾਹ ਤੇ ਤੁਰੀਏ। ਚੱਲ ਸੁਣ, ਇੱਕ ਹੋਰ ਰਾਜ਼ ਦੀ ਗੱਲ ਦੱਸਾਂ। ਉਹ ਕੀ? ਸਖੀ ਵਸ ਆਇਆ ਫਿਰ ਛੋੜ ਨਾ ਜਾਈ, ਇਹ ਰੀਤ ਭਲੀ ਭਗਵੰਤ ਹੈ। ਉਹ ਇਹ ਕਿ ਉਸ ਮਾਲਕ ਦਾ ਇੱਕ ਨਿਯਮ ਮੈਨੂੰ ਪਤਾ ਲੱਗਾ ਹੈ, ਇੱਕ ਮਰਿਆਦਾ ਪਤਾ ਲੱਗੀ ਹੈ Guru ਦੇ ਉਪਦੇਸ਼ ਰਾਹੀਂ। ਅੱਛਾ, ਉਹ ਕੀ? ਉਹ ਇਹ ਕਿ ਜਦੋਂ ਗੁਰਬਾਣੀ ਰਾਹੀਂ ਸਾਡੇ ਮਨ ਵਿੱਚ ਉਸ ਮਾਲਕ ਲਈ ਪ੍ਰੇਮ ਆ ਜਾਏਗਾ ਤਾਂ ਉਹ ਸਾਡੇ ਵੱਸ ਆ ਜਾਏਗਾ। ਤੇ ਮਰਿਆਦਾ ਪਤਾ ਕੀ ਹੈ, ਨਿਯਮ ਪਤਾ ਕੀ ਹੈ ਕਿ ਇੱਕ ਵਾਰ ਵਾਹਿਗੁਰੂ ਪ੍ਰੇਮ ਵਸ ਹੋ ਜਾਏ ਨਾ, ਫਿਰ ਉਹ ਕਦੀ ਛੱਡ ਕੇ ਨਹੀਂ ਜਾਂਦਾ। ਕਿੰਨਾ ਵਧੀਆ ਹੈ ਨਾ। ਨਾ ਮੈਂ ਮਾਲਕ ਨੂੰ ਛੱਡਣਾ ਚਾਹੁੰਦੀ ਹਾਂ ਤੇ ਮਾਲਕ ਵੀ ਜਦ ਪ੍ਰੇਮ ਵਸ ਹੋ ਜਾਏ ਤਾਂ ਉਹ ਵੀ ਨਹੀਂ ਛੱਡ ਕੇ ਜਾਂਦਾ। ਸੋ ਆਖਰੀ ਪੰਕਤੀ ਹੈ, ਨਾਨਕ ਜ਼ਰਾ ਮਰਨ ਭੈ ਨਰਕ ਨਿਵਾਰੈ, ਪੁਨੀਤ ਕਰੇ ਜਿਸ ਜੰਤੈ। ਸੋ ਆਖਰੀ ਪੰਕਤੀ ਵਿੱਚ Guru ਜੀ ਫਰਮਾਉਂਦੇ ਨੇ ਕਿ ਜੋ ਜੀਵ ਉਸ ਮਾਲਕ ਨਾਲ ਪ੍ਰੇਮ ਕਰਦਾ ਹੈ, ਉਹ ਉਸ ਮਾਲਕ ਦੀ ਸ਼ਰਨ ਵਿੱਚ ਸਮਝੋ ਆ ਜਾਂਦਾ ਹੈ। ਮਾਲਕ ਉਸ ਨੂੰ ਪਵਿੱਤਰ ਜੀਵਨ ਵਾਲਾ ਬਣਾ ਦਿੰਦਾ ਹੈ। ਸਰੀਰ ਭਾਵੇਂ ਬੁੱਢਾ ਹੋਏ, ਬਾਹਰੋਂ ਬੁੱਢਾ ਹੋਏ, ਡਰੇ ਜਾਂ ਮਰੇ, ਪਰ ਅੰਦਰੋਂ ਵਾਹਿਗੁਰੂ ਉਸ ਨੂੰ ਕਦੇ ਬੁੱਢਾ ਨਹੀਂ ਹੋਣ ਦਿੰਦਾ, ਨਾ ਹੀ ਮੌਤ ਆਉਣ ਦਿੰਦਾ ਅਤੇ ਉਸ ਦੇ ਸਾਰੇ ਡਰ, ਵਹਿਮ, ਭਰਮ ਵੀ ਦੂਰ ਕਰ ਦਿੰਦਾ ਹੈ। ਸੋ ਇਹ ਜੋ ਚਾਰ ਪੰਕਤੀਆਂ ਇੱਕ ਬੰਦ ਸੀ Sri Guru ਅਰਜਨ ਦੇਵ ਪਾਤਸ਼ਾਹ ਜੀ ਦਾ, ਬਹੁਤ ਹੀ ਪਿਆਰਾ ਬੰਦ ਸੀ, ਜੋ ਸਾਨੂੰ ਸਮਝਾ ਕੇ ਕਿ ਜੇ ਵਾਹਿਗੁਰੂ ਨੂੰ ਅਸੀਂ ਵਸ ਕਰਨਾ ਹੈ ਜਾਂ ਵਾਹਿਗੁਰੂ ਨੂੰ ਪਾਣਾ ਹੈ ਤਾਂ ਇੱਕ ਤਰੀਕਾ ਹੈ, ਉਹ ਹੈ ਪ੍ਰੇਮ ਦਾ। ਪਰ ਪ੍ਰੇਮ ਪੈਦਾ ਕਰਨ ਲਈ ਸਾਨੂੰ ਬਾਣੀ ਪੜ੍ਹਨੀ ਪਏਗੀ, ਫੇਰ ਹੀ ਸਾਡੇ ਅੰਦਰੋਂ ਜੋ ਪਿਆਰ ਦਾ ਸੋਮਾ ਫੁੱਟੇਗਾ, ਤਾਂ ਹੀ ਅਸੀਂ ਮਾਲਕ ਨੂੰ ਪਾ ਸਕਾਂਗੇ। ਸੋ ਬਾਣੀ ਪੜ੍ਹਦੇ ਬਹੁਤ ਸਾਰੀ ਗਲਤੀਆਂ ਹੋ ਗਈਆਂ ਹੋਣਗੀਆਂ, ਮਾਫੀ ਦੇਣਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।